ਪਚਵੰਜਾ ਲੱਖ ਰੁਪਈਏ ਦੀ ਠੱਗੀ ਮਾਰੀ ਆ ਤੇ ਭੈਣ ਬਣਾ ਕੇ ਪੈਸਾ ਖਾਧਾ ਆ। ਵੀਡੀਓ ਸਾਰੀ ਸੁਣਿਓ ਤੇ ਸ਼ਾਇਦ ਤੁਹਾਨੂੰ ਵੀ ਅਕਲ ਆ ਜਾਵੇ ਕਿ ਵੀ ਠੱਗੀ ਜਿਹੜੀ ਹੈ ਇਸ ਤਰੀਕੇ ਨਾਲ ਵੀ ਹੋ ਸਕਦੀ ਆ। ਪੰਜਾਬ ਦੇ ਵਿੱਚ ਇੱਕ ਲੜਕੀ ਨੂੰ ਫੋਨ ਕੀਤਾ ਜਾਂਦਾ ਆ, ਉਸ ਨੂੰ ਪੁੱਛਿਆ ਜਾਂਦਾ ਹੈ ਕਿ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਅੱਜ ਪ੍ਰੋਗਰਾਮ ਆ। ਉਹ ਕਹਿੰਦੀ ਹਾਂਜੀ, ਸਾਡੇ ਪ੍ਰੋਗਰਾਮ ਹੈਗਾ ਹੈ ਤੇ ਮੈਂ ਉੱਥੇ ਗਈ ਸੀ। ਉਸ ਲੜਕੀ ਨੂੰ ਪੁੱਛਿਆ ਵੀ ਤੁਸੀਂ ਵੀਰਪਾਲ ਕੌਰ ਬੋਲਦੇ ਹੋ? ਉਹ ਕਹਿੰਦੀ ਹਾਂਜੀ, ਮੈਂ ਵੀਰਪਾਲ ਕੌਰ ਬੋਲਦੀ ਆ। ਉਹਨਾਂ ਨੇ ਇਹ ਕਿਹਾ ਕਿ ਅਸੀਂ ਇੰਗਲੈਂਡ ਤੋਂ ਬੋਲਦੇ ਹਾਂ ਤੇ ਅਸੀਂ ਤੁਹਾਨੂੰ ਜਾਣਦੇ ਹਾਂ, ਤੁਸੀਂ ਇੱਕ ਦੂਰ ਦੁਰਾਡੇ ਵਿਆਹ ਦੇ ਵਿੱਚ ਗਏ ਸੀ, ਉੱਥੇ ਪੈਲਸ ਦੇ ਵਿੱਚ ਤੁਹਾਡੇ ਨਾਲ ਮੁਲਾਕਾਤ ਹੋਈ ਸੀ ਤੇ ਮੇਰੇ ਮੰਮੀ ਤੁਹਾਨੂੰ ਮਿਲੇ ਸੀਗੇ ਤੇ ਉਦੋਂ ਉਹਨਾਂ ਨੇ ਨੰਬਰ ਦਿੱਤਾ ਸੀ। ਇਹ ਇੱਕ ਝੂਠੀ ਕਹਾਣੀ ਸੀ ਜਿਹੜੀ ਉਹ ਟੈਲੀਫੋਨ ਕਰਨ ਵਾਲਾ ਵੀਰਪਾਲ ਕੌਰ ਨੂੰ ਕਹਿ ਰਿਹਾ ਸੀ। ਜਿਹੜਾ ਨੰਬਰ ਸੀ ਉਹ ਯੂਕੇ ਦਾ ਸੀਗਾ, ਜ਼ੀਰੋ ਜ਼ੀਰੋ ਚੁਤਾਲੀ ਜਿਹੜਾ ਆ ਉਹ ਕੋਡ ਲੱਗਦਾ ਸੀਗਾ। ਉਸਨੇ ਵੀਰਪਾਲ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ ਤੇ ਉਹ ਪੰਦਰਾਂ ਵੀਹ ਮਿੰਟ ਗੱਲਾਂ ਬਾਤਾਂ ਕਰਦੇ ਰਹੇ ਤੇ ਫਿਰ ਉਸਨੇ ਡੇਲੀ ਵੀਰਪਾਲ ਨੂੰ ਸਵੇਰੋਂ ਗੁੱਡ ਮਾਰਨਿੰਗ ਦੇ ਮੈਸੇਜ ਭੇਜਣੇ ਤੇ ਉਸ ਨੂੰ ਆਪਣੀ ਭੈਣ ਬਣਾ ਲਿਆ, ਇਹ ਕਹਿ ਕੇ ਕਿ ਇਸ ਟਾਈਮ ਉਸ ਦੇ ਪਰਿਵਾਰ ਦੇ ਵਿੱਚ ਕੋਈ ਵੀ ਨਹੀਂ ਹੈਗਾ, ਉਹਦਾ ਸਾਰਾ ਪਰਿਵਾਰ ਖਤਮ ਹੋ ਚੁੱਕਿਆ ਤੇ ਉਹ ਇਕੱਲਾ ਹੀ ਆ, ਇੰਗਲੈਂਡ ਯੂਕੇ ਦੇ ਵਿੱਚ ਰਹਿ ਰਿਹਾ ਤੇ ਉਸਦੇ ਕੋਲੇ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਆ। ਉਸ ਦਾ ਵਿਆਹ ਵੀ ਹੋਇਆ ਸੀ, ਵਿਆਹ ਦੇ ਵਿੱਚੋਂ ਦੋ ਬੱਚੇ ਸੀ ਤੇ ਉਹਦੀ ਜਿਹੜੀ ਘਰਵਾਲੀ ਆ ਉਸ ਦੇ ਨਾਲ ਉਸ ਦਾ ਤਲਾਕ ਹੋ ਗਿਆ ਤੇ ਹੁਣ ਉਹ ਇਕੱਲਾ ਦੋ ਬੱਚਿਆਂ ਦੇ ਨਾਲ ਰਹਿ ਰਿਹਾ ਆ ਤੇ ਹੁਣ ਦੁਨੀਆ ਦੇ ਵਿੱਚ ਉਹਦਾ ਕੋਈ ਵੀ ਨਹੀਂ ਹੈਗਾ। ਹਾਂ, ਮੇਰੀ ਮੰਮੀ ਨੇ, ਉਹ ਕਹਿੰਦਾ ਕਿ ਤੇਰਾ ਨੰਬਰ ਦਿੱਤਾ ਸੀ ਕਿ ਤੂੰ ਵੀਰਪਾਲ ਦੇ ਨਾਲ ਗੱਲਬਾਤ ਕਰ ਲਿਆ ਕਰੇ। ਵੀਰਪਾਲ ਨੂੰ ਇੰਨਾ ਭਰੋਸਾ ਹੋ ਗਿਆ, ਅੱਖਾਂ ਬੰਦ ਕਰਕੇ ਉਸ ਤੇ ਵਿਸ਼ਵਾਸ ਕਰਨ ਲੱਗ ਗਈ। ਪੰਦਰਾਂ ਵੀਹ ਦਿਨ ਉਹਨਾਂ ਨੇ ਡੇਲੀ ਘੰਟਾ ਘੰਟਾ ਗੱਲਾਂ ਬਾਤਾਂ ਕਰਨੀਆਂ। ਜਿਹੜਾ ਉਹ ਟੈਲੀਫੋਨ ਵਾਲਾ ਬੰਦਾ ਸੀ ਉਹ ਵੀਰਪਾਲ ਤੋਂ ਇਨਫੋਰਮੇਸ਼ਨ ਕਢਾ ਰਿਹਾ ਸੀ ਵੀ ਕਿੰਨਾ ਕੁ ਪੈਸਾ ਆ, ਇਹਦੇ ਘਰ ਦੇ ਵਿੱਚ ਕੌਣ ਕੌਣ ਆ। ਵੀਰਪਾਲ ਨੇ ਦੱਸਿਆ ਵੀ ਉਸ ਦਾ ਘਰ ਵਾਲਾ ਅਮਰੀਕਾ ਦੇ ਵਿੱਚ ਰਹਿੰਦਾ ਆ ਤੇ ਕਾਫੀ ਸਾਲਾਂ ਤੋਂ ਉਸ ਨੂੰ ਤਕਰੀਬਨ ਪੰਦਰਾਂ ਵੀਹ ਸਾਲ ਹੋ ਗਏ ਅਮਰੀਕਾ ਦੇ ਵਿੱਚ ਤੇ ਇੰਡੀਆ ਦੇ ਵਿੱਚ ਉਸਨੇ ਚੰਗੀ ਜਾਇਦਾਦ ਬਣਾਈ ਆ, ਘਰ ਸੋਹਣਾ ਆ, ਬੱਚੇ ਵਧੀਆ ਪੜ੍ਹਦੇ ਨੇ। ਵੀਰਪਾਲ ਦੇ ਆਪਣੇ ਖੁਦ ਦੇ ਤਿੰਨ ਬੱਚੇ, ਜਿਹੜੇ ਦੋ ਬੱਚੇ ਉਹਦੇ ਵਿਆਹੇ ਗਏ ਸੀ ਤੇ ਇੱਕ ਬੱਚਾ ਉਸਦਾ ਵਿਆਹੁਣ ਵਾਲਾ ਆ। ਤੇ ਵੀਰਪਾਲ ਉਹਦੀਆਂ ਗੱਲਾਂ ਦੇ ਵਿੱਚ ਆ ਗਈ, ਪੂਰਾ ਭਰੋਸੇ ਦੇ ਵਿੱਚ ਲੈ ਕੇ ਉਸ ਇਨਸਾਨ ਨੇ ਕਿਹਾ ਕਿ ਭੈਣ ਮੇਰੀਏ, ਮੈਂ ਯੂਕੇ ਤੋਂ ਇੰਡੀਆ ਆਉਣ ਲੱਗਿਆ ਆ ਤੁਹਾਨੂੰ ਮਿਲਣ ਵਾਸਤੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਮੈਨੂੰ ਬਹੁਤ ਵਧੀਆ ਲੱਗਦਾ ਆ ਤੇ ਮੈਂ ਤੁਹਾਨੂੰ ਹੁਣ ਮਿਲਣਾ ਚਾਹੁੰਦਾ ਆ। ਉਹ ਇਨਸਾਨ ਵੀਰਪਾਲ ਨੂੰ ਫੋਨ ਕਰਦਾ ਕਿ ਭੈਣੇ, ਮੈਂ ਟਿਕਟਾਂ ਕਰਵਾ ਲਈਆਂ ਨੇ ਤੇ ਉਸ ਨੂੰ ਆਪਣੀਆਂ ਜਿਹੜੀਆਂ ਟਿਕਟਾਂ ਆ ਉਹਦੀ ਫੋਟੋ ਭੇਜਦਾ ਹੈ ਕਿ ਆਹ ਲੈ ਬੋਰਡਿੰਗ ਪਾਸ ਤੇ ਮੈਂ ਜਿਹੜਾ ਆ ਉਹ ਬੰਬੇ ਏਅਰਪੋਰਟ ਤੇ ਉਤਰਨ ਲੱਗਿਆ ਆ। ਵੀਰਪਾਲ ਕਹਿੰਦੀ ਕਿ ਵੀਰ ਮੇਰਿਆ, ਵੀ ਤੂੰ ਜਿਹੜਾ ਉਤਰਨਾ ਆ ਉਹ ਦਿੱਲੀ ਏਅਰਪੋਰਟ ਤੇ ਉਤਰ, ਬੰਬੇ ਏਅਰਪੋਰਟ ਦੇ ਉੱਪਰ ਤੂੰ ਨਾ ਉਤਰ, ਕਿਉਂਕਿ ਉੱਥੇ ਸਾਨੂੰ ਨਹੀਂ ਪਤਾ ਅਸੀਂ ਤੈਨੂੰ ਕਿਵੇਂ ਲੈਣ ਆਵਾਂਗੇ। ਉਹ ਕਹਿੰਦਾ ਭੈਣ ਮੇਰੀਏ, ਮੈਂ ਆਪੇ ਆ ਜਾਵਾਂਗਾ, ਤੁਸੀਂ ਟੈਨਸ਼ਨ ਨਾ ਲਿਓ। ਬੰਬੇ ਏਅਰਪੋਰਟ ਤੇ ਉਹ ਇਨਸਾਨ ਪਹੁੰਚਦਾ ਨਹੀਂਗਾ, ਉਹ ਜਿੱਥੇ ਬੈਠਾ ਆ ਉਹ ਉੱਥੇ ਹੀ ਬੈਠਾ ਆ। ਉਹ ਇੱਕ ਨਾਟਕ, ਇੱਕ ਗੇਮ ਪਲਾਨ ਕਰ ਰਿਹਾ ਆ ਵੀਰਪਾਲ ਦੇ ਨਾਲ। ਉਸਨੇ ਫੋਨ ਕੀਤਾ ਕਿ ਭੈਣੇ, ਮੈਨੂੰ ਇੱਥੇ ਏਅਰਪੋਰਟ ਵਾਲਿਆਂ ਨੇ ਰੋਕ ਲਿਆ ਆ, ਲੈ ਤੇਰੀ ਮੈਂ ਗੱਲ ਕਰਾਉਣਾ ਆ ਏਅਰਪੋਰਟ ਵਾਲੇ ਅਧਿਕਾਰੀ ਦੇ ਨਾਲ। ਏਅਰਪੋਰਟ ਵਾਲਾ ਅਧਿਕਾਰੀ ਕਹਿੰਦਾ ਕਿ ਵੀ ਹਾਂਜੀ, ਇਸਕੇ ਪਾਸ तो तकरीबन दो करोड़ रुपया है, तो उसका जुर्माना लगेगा, तब हम इसको छोड़ेंगे, नहीं तो हम इसको नहीं छोड़ेंगे, इसको जेल में डालेंगे। ਇੰਨਾ ਕਹਿ ਕੇ ਉਸ ਆਫੀਸਰ ਨੇ ਫੋਨ ਜਿਹੜਾ ਆ ਉਹ ਉਸ ਮੁੰਡੇ ਨੂੰ ਫੜਾਤਾ ਤੇ ਉਸ ਮੁੰਡੇ ਨੇ ਵੀਰਪਾਲ ਨੂੰ ਕਿਹਾ ਕਿ ਭੈਣ ਮੇਰੀਏ, ਮੈਨੂੰ ਜੇਲ੍ਹ ਨਹੀਂ ਹੋਣੀ ਚਾਹੀਦੀ, ਮੈਂ ਜੇਲ੍ਹ ਚੋਂ ਇੱਥੋਂ ਨਿਕਲ ਕੇ ਏਅਰਪੋਰਟ ਤੋਂ ਤੇਰੇ ਸਾਰੇ ਪੈਸੇ ਮੋੜ ਦੂੰਗਾ, ਜੋ ਇਹ ਕਹਿੰਦੇ ਆ, ਜਿੰਨੇ ਪੈਸੇ ਮੰਗਦੇ ਆ ਤੂੰ ਦੇ ਦੇ। ਤੇ ਇੰਨੇ ਨੂੰ ਆਫੀਸਰ ਨੇ ਕਿਹਾ ਕਿ ਅੱਠ ਲੱਖ ਰੁਪਈਆ ਜਮ੍ਹਾਂ ਕਰਾਓ ਤੇ ਤਾਂ ਅਸੀਂ ਇਸ ਨੂੰ ਜਿਹੜਾ ਆ ਰਿਲੀਜ਼ ਕਰ ਦਿੰਦੇ ਆ। ਉਸਨੇ ਅਕਾਊਂਟ ਨੰਬਰ ਸੈਂਡ ਕੀਤਾ, ਅੱਠ ਲੱਖ ਰੁਪਈਆ ਵੀਰਪਾਲ ਨੇ ਕੁਛ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਉਸ ਮੁੰਡੇ ਦੇ ਉਹਨਾਂ ਦੇ ਅਕਾਊਂਟ ਦੇ ਵਿੱਚ ਪਾ ਦਿੱਤਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਪੈਸੇ ਅੱਠ ਲੱਖ ਰੁਪਈਆ ਇੱਕ ਝਟਕੇ ਦੇ ਵਿੱਚ ਆ ਗਿਆ ਆ। ਇੰਜ ਕਰਕੇ ਦੋ ਤਿੰਨ ਦਿਨ ਉਹ ਪੈਸੇ ਜਿਹੜੇ ਆ ਉਹ ਖਾਂਦੇ ਰਹੇ, ਖਾਂਦੇ ਰਹੇ। ਪੰਜ ਲੱਖ ਪਵਾ ਲਿਆ, ਤਿੰਨ ਲੱਖ ਪਵਾ ਲਿਆ ਕਿ ਨਹੀਂ ਜੀ, ਬੈਗ ਦੀ ਤਲਾਸ਼ੀ ਲਈ ਆ, ਉਹਦੇ ਵਿੱਚੋਂ ਇੱਕ ਅੰਗੂਠੀ ਵੀ ਨਿਕਲੀ ਆ, ਉਹ 'ਤੇ ਹੀਰਾ ਲੱਗਿਆ ਹੋਇਆ ਆ ਤੇ ਇਹਦੇ ਕੋਲ ਜੀ ਇੱਕ ਨੈਕਲਸ ਵੀ ਨਿਕਲਿਆ ਆ। ਇਹ ਕਹਿੰਦਾ ਮੈਂ ਆਪਣੀ ਭੈਣ ਵੀਰਪਾਲ ਵਾਸਤੇ ਬਣਾ ਕੇ ਲੈ ਕੇ ਆਇਆ। ਇੱਕ ਸੋਨੇ ਦੀ ਮੋਟੀ ਚੈਨ ਦੀ ਫੋਟੋ ਐਡਿਟ ਕਰਕੇ ਵੀਰਪਾਲ ਨੂੰ ਭੇਜੀ, ਜਿਹਦੇ ਤੇ ਲਿਖਿਆ ਹੋਇਆ ਸੀ ਵੀਰਪਾਲ। ਉਹ ਚੈਨ ਬੜੀ ਮੋਟੀ ਸੀ ਤੇ ਉਹ ਲਾਲਚ ਆ ਗਿਆ ਭੈਣ ਨੂੰ ਕਿ ਉਹ ਜਿਹੜੀ ਚੈਨ ਆ ਉਹ ਘੱਟ ਤੋਂ ਘੱਟ ਪੰਦਰਾਂ ਵੀਹ ਤੋਲਿਆਂ ਦੀ ਹੋਣੀ ਆ। ਮੁੰਡੇ ਨੇ ਕਿਹਾ ਕਿ ਤੇਰੇ ਵਾਸਤੇ ਮੈਂ ਚੈਨ ਬਣਾ ਕੇ ਲੈ ਕੇ ਆਇਆ ਮੋਟੀ। ਤੇ ਵੀਰਪਾਲ ਕਹਿੰਦੀ ਕਿ ਵੀਰ ਮੇਰਿਆ, ਇੰਡੀਆ ਦੇ ਵਿੱਚ ਤਾਂ ਜਿਹੜੇ ਪੈਸੇ ਅਲਾਊਡ ਨੇ ਉਹ ਤਾਂ ਸਾਰਾ ਬੰਦਾ ਦੋ ਚਾਰ ਲੱਖ ਰੁਪਈਆ ਲਿਆ ਸਕਦਾ ਹੈ ਜਹਾਜ਼ ਦੇ ਵਿੱਚ, ਵੀ ਤੂੰ ਇੰਨੇ ਪੈਸੇ ਕਿਵੇਂ ਲੈ ਆਇਆ? ਉਹ ਕਹਿੰਦਾ ਕਿ ਮੈਨੂੰ ਪਤਾ ਨਹੀਂ ਸੀ, ਮੈਂ ਜੰਮਪਲ ਯੂਕੇ ਦਾ ਆ ਤੇ ਮੈਨੂੰ ਜਿਹੜਾ ਆ ਇੱਥੇ ਆ ਕੇ ਪਤਾ ਲੱਗਿਆ ਕਿ ਮੈਂ ਜਿਹੜੇ ਪੈਸੇ ਆ ਉਹ ਜ਼ਿਆਦਾ ਲੈ ਆਇਆ। ਇੰਨੇ ਨੂੰ ਉਸਨੇ ਕਿਹਾ ਕਿ ਠੀਕ ਆ ਭੈਣ ਮੇਰੀਏ, ਮੈਨੂੰ ਛੱਡਤਾ ਆ। ਫਿਰ ਉਸਨੇ ਕਿਹਾ ਕਿ ਮੈਨੂੰ ਜਿਹੜਾ ਆ ਉਹ ਸੀ I D ਵਾਲਿਆਂ ਨੇ ਚੱਕ ਲਿਆ ਜਦੋਂ ਉਹ ਉੱਥੋਂ ਬਾਹਰ ਨਿਕਲਿਆ। ਉਦੋਂ ਬਾਅਦ ਇੱਕ ਹੋਰ ਬੰਦੇ ਨੇ ਵੀਰਪਾਲ ਨੂੰ ਕਾਲ ਕੀਤਾ ਕਿ ਹਮ ਸੀ I D ਵਾਲੇ आपके भाई को हमने उठा लिया है, आप हमको भी दस लाख रुपया दो, नहीं तो हम इसको नहीं छोड़ेंगे, हमने इसको जेल में बंद कर दिया है। ਇਹ ਕਹਿ ਕੇ ਪੁਲਿਸ ਆਫੀਸਰ ਨੇ ਉਹਨੇ ਉਸ ਮੁੰਡੇ ਨੂੰ ਫੋਨ ਫੜਾਤਾ। ਉਸ ਮੁੰਡੇ ਨੇ ਰੋ ਕੇ ਕਿਹਾ ਕਿ ਭੈਣ ਮੇਰੀ ਇਹ ਮੈਨੂੰ ਬਚਾ ਲਾ, ਮੈਨੂੰ ਮਾਰ ਦੇਣਗੇ, ਮੇਰੇ ਬੱਚਿਆਂ ਨੂੰ ਲੈ ਜਾਓ, ਸਾਰਿਆਂ ਦਾ ਇਹਨਾਂ ਨੂੰ ਇਹਨਾਂ ਨੇ ਮਾਰ ਦੇਣਾ ਹੈ, ਮੈਨੂੰ ਛੁਡਾ ਲਾ। ਉਹ ਕੁੜੀ ਪੈਸਾ ਕਿਤੇ ਨਾ ਕਿਤੋਂ ਵੀਰਪਾਲ ਇਕੱਠਾ ਕਰ ਰਹੀ ਸੀ, ਆਪਣੇ ਰਿਸ਼ਤੇਦਾਰਾਂ ਤੋਂ ਉਧਾਰਾ ਮੰਗ ਰਹੀ ਸੀ, ਆਪਣੇ ਘਰ ਵਾਲੇ ਤੋਂ ਬਾਹਰੋਂ ਮੰਗਾ ਰਹੀ ਸੀ ਵੀ ਇਦਾਂ ਕਰਕੇ ਮੁੰਡਾ ਇੱਕ ਭਰਾ ਬਣਿਆ ਆ, ਯੂਕੇ ਦੇ ਵਿੱਚ ਇਕੱਲਾ ਰਹਿੰਦਾ ਆ, ਚੰਗੀ ਜਾਇਦਾਦ ਆ ਤੇ ਵੀ ਉਹ ਫਸ ਗਿਆ ਵਿਚਾਰਾ, ਉਹਦਾ ਪਿੱਛੇ ਕੋਈ ਨਹੀਂ ਹੈਗਾ, ਆਪਾਂ ਇਕੱਲੇ ਹੀ ਆ। ਘਰ ਵਾਲੇ ਦੀ ਤੇ ਪਰਿਵਾਰ ਵਾਲਿਆਂ ਦੀ ਤੇ ਰਿਸ਼ਤੇਦਾਰਾਂ ਦੀ ਸਹਿਮਤੀ ਦੇ ਨਾਲ ਇਹ ਸਾਰਾ ਪੈਸਾ ਭੇਜਿਆ ਜਾ ਰਿਹਾ ਸੀਗਾ ਵੱਖ-ਵੱਖ ਅਕਾਊਂਟਾਂ ਦੇ ਵਿੱਚ। ਉਹ ਸਾਰੇ ਅਕਾਊਂਟ ਜਿਹੜੇ ਆ ਉਹ ਇੰਡੀਆ ਦੇ ਸੀਗੇ ਤੇ ਵਿੱਚੋਂ ਇੱਕ ਦੋ ਅਕਾਊਂਟ ਜਿਹੜੇ ਆ ਉਹ ਬਾਹਰਲੇ ਬਾਹਰਲੇ ਮੁਲਕ ਦੇ ਵੀ ਸੀਗੇ, ਕੋਈ ਯੂਕੇ ਦਾ ਅਕਾਊਂਟ ਵੀ ਸੀਗਾ ਉਹਦੇ ਵਿੱਚ, ਇੱਕ ਅਕਾਊਂਟ ਉਹਦੇ ਵਿੱਚ ਪਾਕਿਸਤਾਨ ਦਾ ਸੀਗਾ। ਇਹ ਸਾਰਾ ਟੋਪੀ ਡਰਾਮਾ ਹੋਇਆ ਤੇ ਉਸ ਕੁੜੀ ਨੂੰ ਸਮਝ ਨਹੀਂ ਸੀ ਆ ਰਿਹਾ ਜਦੋਂ ਪਚਵੰਜਾ ਲੱਖ ਰੁਪਈਆ ਚੱਲ ਗਿਆ ਵੀ ਹੁਣ ਕੀ ਕੀਤਾ ਜਾਵੇ। ਉਸਨੇ ਮੈਨੂੰ ਕਾਲ ਲਗਾਈ, ਉਸਨੇ ਮੁੰਡੇ ਦੀਆਂ ਫੋਟੋਆਂ ਭੇਜੀਆਂ, ਕੁੜੀ ਦੀਆਂ, ਬੱਚੇ ਦੀਆਂ ਫੋਟੋਆਂ ਭੇਜੀਆਂ ਕਿ ਭਾਜੀ ਵੀ ਤੁਸੀਂ ਇੱਕ ਵੀਡੀਓ ਬਣਾ ਕੇ ਪਾਓ ਤਾਂ ਜੋ ਯੂਕੇ ਵਾਲੇ ਇਹਦੀ ਹੈਲਪ ਕਰ ਸਕਣ। ਮੈਨੂੰ ਥੋੜ੍ਹਾ ਜਿਹਾ ਡਾਊਟ ਹੋਇਆ, ਮੈਂ ਸਾਰੀ ਸਟੋਰੀ ਸੁਣੀ। ਉਸਨੇ ਜਿਹੜੇ ਮੈਨੂੰ ਵਾਇਸ ਮੈਸੇਜ ਭੇਜੇ, ਉਹ ਵਾਇਸ ਮੈਸੇਜ ਇੱਕ ਪਾਕਿਸਤਾਨੀ ਮੁੰਡੇ ਦੇ ਆ, ਕਿਉਂਕਿ ਆਪਣਾ ਪੰਜਾਬੀ ਬੋਲਣ ਦਾ ਲਹਿਜਾ ਤੇ ਪਾਕਿਸਤਾਨੀਆਂ ਦੇ ਬੋਲਣ ਦਾ ਲਹਿਜਾ ਵੱਖੋ ਵੱਖਰਾ ਆ। ਤੇ ਮੈਂ ਉਸੇ ਵਕਤ ਸਮਝ ਗਿਆ, ਮੈਂ ਕਿਹਾ ਭੈਣ ਮੇਰੀ ਇਹ ਰਲ ਮਿਲਾ ਕੇ ਤੇਰੇ ਨਾਲ ਪਚਵੰਜਾ ਲੱਖ ਰੁਪਏ ਦੀ ਜਿਹੜੀ ਕਿ ਠੱਗੀ ਵੱਜ ਚੁੱਕੀ ਹੈ, ਗੇਮ ਕਰ ਗਏ ਨੇ। ਕੋਈ ਤੇਰਾ ਪੰਜਾਬੀ ਭਰਾ ਨਹੀਂ ਹੈਗਾ, ਇਹ ਮੁੰਡਾ ਪਾਕਿਸਤਾਨੀ ਆ, ਜਿਨ੍ਹਾਂ ਨੇ ਤੇਥੋਂ ਹੌਲੀ ਹੌਲੀ ਸਾਰੀ ਇਨਫੋਰਮੇਸ਼ਨ ਲਈ। ਉਸ ਤੋਂ ਬਾਅਦ ਤੈਨੂੰ ਉਸਨੇ ਕਰੋਦਿਆ ਵੀ ਪੈਸੇ ਤੇਥੋਂ ਕਢਾਉਣੇ ਸ਼ੁਰੂ ਕੀਤੇ ਤੇ ਤੇਥੋਂ ਜਿਹੜੇ ਆ ਪੈਸੇ ਉਹਨਾਂ ਨੇ ਕਢਵਾ ਲਏ। ਤੇ ਫਿਰ ਉਹ ਕਹਿੰਦੀ ਕਿ ਵੀ ਹੁਣ ਮੇਰੇ ਨਾਲ ਵੀ ਹੁਣ ਮੇਰੇ ਪੈਸੇ ਵਾਪਸ ਨਹੀਂ ਆਉਣੇ। ਤੇ ਮੈਂ ਉਹਨੂੰ ਕਿਹਾ ਵੀ ਨਹੀਂ, ਹੁਣ ਤੇਰੇ ਜਿਹੜੇ ਪੈਸੇ ਆ ਉਹ ਵਾਪਸ ਨਹੀਂ ਆਉਣੇ। ਤੇ ਇਹ ਤੋਂ ਜਿਹੜੀ ਇੱਕ ਹੋਰਾਂ ਨੂੰ ਸਿੱਖਿਆ ਆਪਾਂ ਦੇ ਸਕਦੇ ਹਾਂ, ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਸਿੱਖਿਆ ਦੇ ਰਹੇ ਹਾਂ ਕਿ ਕਦੇ ਵੀ ਤੁਹਾਨੂੰ ਕੋਈ ਅਣਜਾਣ ਬੰਦਾ ਕੋਈ ਮੈਸੇਜ ਕਰਦਾ ਜਿਸ ਨੂੰ ਤੁਸੀਂ ਨਹੀਂ ਜਾਣਦੇ, ਅੱਖਾਂ ਮੀਚ ਕੇ ਭਰੋਸਾ ਨਾ ਕਰਿਆ ਕਰੋ। ਇਸ ਨੇ ਤਾਂ ਸਾਰੇ ਆਪਣੇ ਘਰ ਵਾਲੇ ਦੀ ਵੀਹਾਂ ਸਾਲਾਂ ਦੀ ਕਮਾਈ, ਆਸੇ-ਪਾਸਿਓਂ ਪੈਸਾ ਫੜ ਕੇ ਪਚਵੰਜਾ ਲੱਖ ਰੁਪਈਆ ਇੱਕ ਅਣਜਾਣ ਬਣੇ ਹੋਏ ਭਰਾ ਨੂੰ ਦੇਤਾ, ਜਿਸ ਨੂੰ ਇਹ ਜਾਣਦੀ ਤੱਕ ਨਹੀਂ ਵੀ ਉਹ ਕੌਣ ਆ ਕੌਣ ਨਹੀਂ ਹੈਗਾ। ਜਿਹੜੀਆਂ ਉਸਨੇ ਫੋਟੋਆਂ ਭੇਜੀਆਂ ਉਹ ਵੀ ਫੇਕ ਭੇਜੀਆਂ, ਕਦੇ ਵੀਡੀਓ ਕਾਲ ਨਹੀਂ ਕੀਤੀ, ਕਦੇ ਉਸਨੇ ਬੱਚੇ ਨਹੀਂ ਦਿਖਾਏ, ਕਦੇ ਉਸਨੇ ਆਪਣਾ ਕੁਛ ਵੀ ਨਹੀਂ ਦਿਖਾਇਆ। ਉਹ ਇਨਸਾਨ ਕਹਿ ਸਕਦੇ ਹਾਂ ਵੀ ਜਾਂ ਤਾਂ ਉਹ ਬੰਦਾ ਪਾਕਿਸਤਾਨ ਦੇ ਵਿੱਚ ਬੈਠਾ ਸੀ ਜਾਂ ਉਹ ਕਿਸੇ ਹੋਰ ਮੁਲਕ ਦੇ ਵਿੱਚ ਬੈਠ ਕੇ ਇਸ ਲੜਕੀ ਦੇ ਨਾਲ ਜਿਹੜੀ ਕਿ ਪਚਵੰਜਾ ਲੱਖ ਰੁਪਈਏ ਦੀ ਗੇਮ ਕਰ ਗਿਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ, ਤਾਂ ਜੋ ਜੇਕਰ ਕਿਸੇ ਤੇ ਹੋਰ ਤੇ ਦਾਅ ਲੱਗ ਰਿਹਾ ਹੋਵੇ ਤਾਂ ਉਹ ਉੱਥੇ ਹੀ ਸਟਾਪ ਹੋ ਜਾਵੇ। ਹੁਣ ਇਸ ਨੇ ਥਾਣਿਆਂ ਦੇ ਵਿੱਚ ਰਿਪੋਰਟ ਵੀ ਲਿਖਾਈ ਆ। ਪੁਲਿਸ ਵਾਲੇ ਕਹਿੰਦੇ ਕਿ ਵੀ ਇਹਦਾ ਕੁਛ ਨਹੀਂ ਹੋ ਸਕਦਾ, ਇਹ ਸਾਰਾ ਜਿਹੜਾ ਜੋ ਕੁਛ ਵੀ ਹੋਇਆ ਤੇਰੇ ਨਾਲ ਇੱਕ ਬਹੁਤ ਵੱਡਾ ਜਿਹੜਾ ਕਿ ਫਰਾਡ ਹੋਇਆ ਆ, ਅਸੀਂ ਕੁਛ ਨਹੀਂ ਕਰ ਸਕਦੇ, ਤੂੰ ਆਪਣੀ ਮਰਜ਼ੀ ਦੇ ਨਾਲ ਅਕਾਊਂਟਾਂ ਦੇ ਵਿੱਚ ਪੈਸਾ ਜਿਹੜਾ ਆ ਉਹ ਜਮ੍ਹਾਂ ਕਰਵਾਇਆ ਆ, ਨਾ ਕਿ ਤੇਰੇ ਨਾਲ ਕੋਈ ਆਨਲਾਈਨ ਕਹਿ ਸਕਦੇ ਵੀ ਫਰਾਡ ਹੋਇਆ ਹੈ, ਤੂੰ ਆਪ ਖੁਦ ਜਾ ਜਾ ਕੇ ਬੈਂਕਾਂ ਦੇ ਵਿੱਚ ਅਕਾਊਂਟ ਦੇ ਵਿੱਚ ਜਿਹੜਾ ਕਿ ਪੈਸਾ ਪਾਇਆ ਹੋਇਆ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਨਵੀਂ ਜਾਣਕਾਰੀ ਦੇ ਨਾਲ, ਆਪਣਾ ਖਿਆਲ ਰੱਖਿਓ, ਧੰਨਵਾਦ।